ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪ੍ਰਸ਼ਾਦ ਬਣਾਵਾਂਗੇ ਰਿਫਾਇੰਡ ਦਾ, ਤੇ ਅੱਗ ਮੱਚ ਪਈ ਹੈ ਤੇ ਆਪਾਂ ਚੁੱਲ੍ਹੇ ਤੇ ਕੜਾਹੀ ਧਰਾਂਗੇ। ਹੁਣ ਰਿਫਾਇੰਡ ਪਾਵਾਂਗੇ। ਜਾਂ ਰਿਫਾਇੰਡ ਗਰਮ ਹੋ ਗਿਆ, ਫਿਰ ਆਪਾਂ ਆਟਾ ਪਾਵਾਂਗੇ ਵਿੱਚ। ਹੁਣ ਆਪਾਂ ਵਿੱਚ ਆਟਾ ਪਾਵਾਂਗੇ, ਰਿਫਾਇੰਡ ਗਰਮ ਹੋ ਗਿਆ। ਇਹਨੂੰ ਆਪਾਂ 5 ਕੁ ਮਿੰਟ ਭੁੰਨਾਂਗੇ, ਫਿਰ ਆਪਾਂ ਵਿੱਚ ਖੰਡ ਪਾਵਾਂਗੇ। ਆਪਣਾ ਆਟਾ ਭੁੱਜ ਗਿਆ, ਭੁੱਜ ਕੇ ਲਾਲ ਹੋ ਗਿਆ। ਹੁਣ ਆਪਾਂ ਖੰਡ ਪਾਵਾਂਗੇ। ਹੁਣ ਆਪਾਂ ਪਾਣੀ ਪਾਵਾਂਗੇ।
ਪ੍ਰਸ਼ਾਦ ਬਹੁਤ ਵਧੀਆ ਬਣੂਗਾ ਰਿਫਾਈਂਡ ਘਿਓ ਦਾ। ਰਿਫਾਈਂਡ ਬਹੁਤ ਵਧੀਆ ਸੀਗਾ, ਇਹ ਵਧੀਆ ਰਿਫਾਈਂਡ ਸੀਗਾ, ਤਾਂ ਕਰਕੇ ਆਪਾਂ ਪ੍ਰਸ਼ਾਦ ਬਣਾਇਆ ਇਹਦਾ। ਦੇਖੋ ਕਿੱਡਾ ਵਧੀਆ ਬਣਿਆ ਨਾਲੇ ਪ੍ਰਸ਼ਾਦ। ਤੇ ਹੁਣ ਪ੍ਰਸ਼ਾਦ ਬਣ ਚੁੱਕਿਆ ਤੇ ਆਪਾਂ ਹੁਣ ਲਾਵਾਂਗੇ। ਹੁਣ ਆਪਾਂ ਪਲੇਟ 'ਚ ਪਾ ਲਾਂਗੇ। ਦੇਖੋ ਕਿੱਡਾ ਵਧੀਆ ਬਣਿਆ ਪ੍ਰਸ਼ਾਦ, ਬਹੁਤ ਵਧੀਆ ਬਣਿਆਗਾ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।